Bathinda ਥਾਣਾ ਸਦਰ ਦੀ ਪੁਲਿਸ ਨੇ ਇੱਕ ਔਰਤ ਨੂੰ 505 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਦਕਿ ਉਸ ਦਾ ਲੜਕਾ ਮੋਟਰਸਾਈਕਲ ਸੁੱਟ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਦਾ ਕਹਿਣਾ ਹੈ ਕਿ ਥਾਣਾ ਸਦਰ ਦੀ ਪੁਲਿਸ ਗਸ਼ਤ ਕਰ ਰਹੀ ਸੀ। ਪੁਲਿਸ ਨੂੰ ਦੇਖ ਕੇ ਇੱਕ ਮੋਟਰਸਾਈਕਲ ਸਵਾਰ ਨੇ ਵਾਪਸ ਮੋੜਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਮੋਟਰਸਾਈਕਲ ਦੇ ਪਿੱਛੇ ਔਰਤ ਨੂੰ ਹਿਰਾਸਤ ਵਿੱਚ ਲੈ ਲਿਆ, ਪਰ ਨੌਜਵਾਨ ਮੋਟਰਸਾਈਕਲ ਸੁੱਟ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਜਦੋਂ ਇਸ ਔਰਤ ਦੀ ਤਲਾਸ਼ੀ ਲਈ ਤਾਂ ਉਸ ਦੇ ਕੋਲੋਂ 505 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਥਾਣਾ ਸਦਰ ਵਿਖੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਗੁਰਦੀਪ ਕੌਰ ਪਤਨੀ ਸ਼ਿੰਦਰ ਸਿੰਘ, ਮਨਜੀਤ ਸਿੰਘ ਪੁੱਤਰ ਸ਼ਿੰਦਰ ਸਿੰਘ ਵਜੋਂ ਹੋਈ ਹੈ। ਦੋਵੇਂ ਮਾਂ-ਪੁੱਤ ਬੀੜ ਤਲਾਬ ਬਸਤੀ ਦੇ ਰਹਿਣ ਵਾਲੇ ਹਨ। ਇਸ ਨੌਜਵਾਨ ਤੇ ਪਹਿਲਾਂ ਵੀ ਕਮਰਸ਼ੀਅਲ ਮਿਕਦਾਰ ਦਾ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਹੈ ਅਤੇ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ।
ਇਸ ਤਰ੍ਹਾਂ ਜੀ, ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, Bathinda ਰੇਂਜ ਦੇ ਮਾਨਯੋਗ ਡੀਆਈ ਸਾਹਿਬ ਸ਼੍ਰੀ ਹਰਜੀਤ ਸਿੰਘ ਤੇ ਮਾਨਯੋਗ ਐਸਐਸਪੀ Bathinda ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ, ਉਹਨਾਂ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਸਲੋਗਨ ਜੋ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਹੈਗੀ ਹੈ ਨਸ਼ਾ ਸਮਗਲਰਾਂ ਨੂੰ, ਪੈਡਲਰਾਂ ਨੂੰ, ਸਪਲਾਇਰ ਨੂੰ ਬੜੀ ਜਿਹੜੀ ਪਹਿਲਾਂ ਹੀ ਭਾਜੜ ਪਾਈ ਹੋਈ ਹੈ, ਉਸੇ ਹੀ ਲੜੀ ਦੇ ਵਿੱਚ Bathinda ਪੁਲਿਸ ਨੂੰ, ਥਾਣਾ ਸਦਰ ਪੁਲਿਸ Bathinda ਨੂੰ ਜਿਹੜੀ ਹੈਗੀ ਹੈ ਬਹੁਤ ਭਾਰੀ ਸਫਲਤਾ ਉਸ ਸਮੇਂ ਮਿਲੀ ਜਦੋਂ ਸਾਡੀ ਥਾਣਾ ਸਦਰ Bathinda ਦੀ ਪੁਲਿਸ ਪਾਰਟੀ, ਜਿਹਨੂੰ ਲੀਡ ਕਰ ਰਿਹਾ ਸੀ ਏਐਸਆਈ ਜਗਜੀਤ ਸਿੰਘ, ਤੇ ਉਹ ਜਿਹੜਾ ਜਾ ਰਿਹਾ ਸੀ ਪਿੰਡ ਬੀੜ ਤਲਾਬ ਤੋਂ ਨਰੂਆਣਾ ਸਾਈਡ ਨੂੰ ਰੋਡ ਤੇ ਜਾ ਰਿਹਾ ਸੀ, ਤਾਂ ਅੱਗੋਂ ਇੱਕ ਮੋਟਰਸਾਈਕਲ ਆਇਆ, ਤਾਂ ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਮੋਟਰਸਾਈਕਲ ਰੋਕ ਕੇ ਭੱਜਣ ਲੱਗਿਆ, ਜਿਹਦੇ ਪਿੱਛੇ ਇੱਕ ਲੇਡੀ ਔਰਤ ਬੈਠੀ ਸੀ, ਜਿਹਦਾ ਨਾਂ ਜਿਹੜਾ ਹੈਗਾ ਮਨਜੀਤ ਕੌਰ, ਸੌਰੀ, ਉਸਦਾ ਨਾਂ ਗੁਰਦੀਪ ਕੌਰ ਦੀਪੋ, ਪਤਨੀ ਸ਼ਿੰਦਰ ਸਿੰਘ, ਵਾਸੀ ਬੀੜ ਤਲਾਬ ਬਸਤੀ ਨੰਬਰ 3, ਤੇ ਇੱਕ ਉਹਦਾ ਲੜਕਾ ਸੀ ਜਿਹੜਾ ਮਨਜੀਤ ਸਿੰਘ ਪੁੱਤਰ ਸ਼ਿੰਦਰ ਸਿੰਘ। ਜਦੋਂ ਰੋਕਿਆ, ਅੱਗੋਂ ਸਾਹਮਣੇ ਪੁਲਿਸ ਨੂੰ ਦੇਖ ਕੇ ਇੱਕਦਮ ਮੋਟਰਸਾਈਕਲ ਰੋਕ ਕੇ ਜਿਹੜਾ ਹੈਗਾ ਪਿੰਡ ਦੇ ਨਾਲ ਹੀ ਤੇ ਉਹ ਮੋਟਰਸਾਈਕਲ ਛੱਡ ਕੇ ਤੇ ਭੱਜ ਗਿਆ। ਲੇਡੀ ਨੂੰ ਮੌਕੇ ਤੇ ਫੜ ਲਿਆ, ਜਿਹਦੇ ਕੋਲੋਂ ਪੁਲਿਸ ਨੂੰ ਜਿਹੜੀ ਹੈਗੀ ਹੈ ਅੱਧਾ ਕਿਲੋ ਹੈਰੋਇਨ ਜਿਹੜੀ ਹੈਗੀ ਹੈ ਉਹ ਰਿਕਵਰ ਹੋਈ ਹੈ।
ਤੇ ਇਹ ਜਿਹੜਾ ਇਹਦੀ ਵੀ ਬਹੁਤ ਤਲਾਸ਼ ਕੀਤੀ ਮਨਜੀਤ ਸਿੰਘ ਦੀ ਵੀ, ਇਹ ਜਿਹੜਾ ਹੈਗਾ ਪਿੰਡ ਨੇੜੇ ਹੋਣ ਕਰਕੇ ਤੇ ਕਾਫੀ ਜਿਹੜਾ ਹੈਗਾ ਸੜਕ ਦੇ ਨਾਲ ਜਿਹੜਾ ਬੀੜ ਤੇ ਸਰ ਹੋਣ ਕਰਕੇ, ਇਹ ਨਾਲ ਦੀ ਪੈ ਕੇ ਪਿੰਡ ਨਾਲ ਹੀ ਹੋਣ ਕਰਕੇ ਤੇ ਉੱਧਰ ਇਹ ਭੱਜਣ 'ਚ ਸਫਲ ਹੋ ਗਿਆ। ਇਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਇਹਦੇ ਸੰਬੰਧਿਤ ਜਿਹੜਾ ਮੁਕੱਦਮਾ ਨੰਬਰ 223 ਥਾਣਾ ਸਦਰ ਵਿੱਚ ਮਿਤੀ 2/10/2025 ਅਧੀਨ ਧਾਰਾ 21 ਸੀ 6185 NDPS act ਥਾਣਾ ਸਦਰ Bathinda 'ਚ ਦੋਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋ ਗਿਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਇੱਥੇ?
ਸਰ, ਪਹਿਲਾਂ ਵੀ ਮਾਮਲਾ ਹੈ ਤੇ ਪਹਿਲਾਂ ਵੀ ਕੋਈ?
ਹਾਂਜੀ, ਇਹ ਜਿਹੜਾ ਮਨਜੀਤ ਸਿੰਘ ਹੈ, ਇਹ ਗੁਰਦੀਪ ਕੌਰ ਦੀਪੋ ਦਾ ਲੜਕਾ ਹੈ। ਇਹ ਡੇਢ ਮਹੀਨਾ ਪਹਿਲਾਂ ਹੀ ਜੇਲ੍ਹ 'ਚੋਂ ਆਇਆ। ਇਹਦੇ ਖਿਲਾਫ ਪਹਿਲਾਂ ਵੀ ਥਾਣਾ ਕੋਤਵਾਲੀ Bathinda ਦੇ ਵਿੱਚ ਕਮਰਸ਼ੀਅਲ ਜਿਹੜਾ ਹੈਗਾ ਕੁਆਂਟੀਟੀ ਦਾ ਪਰਚਾ ਹੈਰੋਇਨ ਦਾ ਅੱਧਾ ਕਿਲੋ ਇਹਦਾ ਹੈਗਾ, ਉਹ 257 ਗ੍ਰਾਮ ਦਾ ਜਿਹੜਾ ਮੁਕੱਦਮਾ ਹੈਗਾ, 201 ਨੰਬਰ FIR ਹੈ 2023 ਦੀ, ਥਾਣਾ ਕੋਤਵਾਲੀ Bathinda 'ਚ ਪਹਿਲਾਂ ਹੀ ਇਹਦੇ ਖਿਲਾਫ ਦਰਜ ਹੈ ਔਰ ਇਹ ਸਮਗਲਰ ਹੈ। ਤੇ ਜਿਹੜਾ ਹੈਗਾ ਇਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਕੇ ਇਹਨੂੰ ਵੀ ਸਲਾਖਾਂ ਪਿੱਛੇ ਭੇਜਾਂਗੇ।
ਸਰ, ਬੜੀ ਵੱਡੀ ਖੇਪ ਮੰਨੀ ਜਾਂਦੀ ਹੈ ਅੱਧਾ ਕਿਲੋ, ਕਿੱਥੋਂ ਲਿਆਇਆ ਸੀ ਇਹਨੇ, ਕਿੱਥੇ ਸਪਲਾਈ ਕਰਨੀ ਸੀ, ਪਰਚੂਨ 'ਚ ਵੇਚਦੇ ਸੀ ਜਾਂ ਕਿ ਇਹਨਾਂ ਦਾ ਕੋਈ ਅੱਗੇ ਸੀ?
ਇਹ ਇਸ ਤਰ੍ਹਾਂ ਜੀ, ਅਸੀਂ ਇਹਦਾ ਹੁਣ ਪੁਲਿਸ ਰਿਮਾਂਡ ਲੈ ਰਹੇ ਹਾਂ, ਜਿਹੜੀ ਇਹ ਲੇਡੀ ਹੈ ਗੁਰਦੀਪ ਕੌਰ, ਤੇ ਇਹਦੇ ਵੀ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਅਸੀਂ ਜਿਹੜੇ ਪਿਛਲੇ ਜਿੱਥੋਂ ਲੈ ਕੇ ਆਏ ਜਾਂ ਜਿੱਥੇ ਦੇਣਾ ਸੀ ਇਹਨਾਂ ਨੇ, ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਆ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਅਗਲੀ ਹੈ ਉਹ ਇਸੇ ਤਫਤੀਸ਼ ਦੇ ਵਿੱਚ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ।
ਪਹਿਲਾਂ ਜਿਹੜੇ ਇਹ ਸੀਗੇ ਹੈਰੋਇਨ ਚ ਗ੍ਰਾਮਾਂ 'ਚ ਮਿਲਦੀ ਸੀ, ਪਰ ਹੁਣ ਹੈਵੀ ਰਿਕਵਰੀ ਹੋ ਰਹੀ ਹੈਗੀ, ਕਿਸ ਤਰ੍ਹਾਂ ਦੇਖਦੇ ਜੀ?
ਇਸ ਤਰ੍ਹਾਂ ਜੀ ਦੇਖੋ, ਪੁਲਿਸ ਨੇ ਜਿਹੜੀ ਹੁਣ ਨਸ਼ਿਆਂ ਵਿਰੁੱਧ ਜਿਹੜੀ ਵੱਡੀ ਮੱਛੀਆਂ ਹੈਗੀਆਂ ਨੇ ਉਹਨਾਂ ਵੱਲ ਪੂਰਾ ਜਿਹੜਾ ਹੈਗਾ ਆਪਣਾ ਝੁਕਾਅ ਰੱਖਿਆ ਹੋਇਆ ਤੇ ਵੱਡੀਆਂ ਮੱਛੀਆਂ ਨੂੰ ਜਿਹੜਾ ਹੁਣ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਕੋਸ਼ਿਸ਼ ਸੀ, ਪਰ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਹੈਗੀ ਹੈ ਪੁਲਿਸ ਨੇ ਇੱਕ ਮੇਨ ਫੋਕਸ ਕੀਤਾ ਹੋਇਆ ਵੀ ਤਾਂ ਕਿ ਜਿਹੜਾ ਸ਼ੁਰੂ ਤੋਂ ਜਿਹੜੀ ਹੈਗੀ ਜਿੱਥੋਂ ਆਉਂਦਾ ਹੈ ਮਾਲ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ।
ਸਰ, ਪ੍ਰਾਪਰਟੀ ਦੀ ਵੀ ਜਾਂਚ ਕੀਤੀ ਜਾਊਗੀ? ਜਿਵੇਂ ਤੁਸੀਂ ਕਿਹਾ ਪਹਿਲਾਂ ਵੀ ਕਮਰਸ਼ੀਅਲ 'ਚ ਫੜੀ ਹੈ, ਹੁਣ ਵੀ ਬੜੀ ਵੱਡੀ ਰਿਕਵਰੀ ਹੋਈ ਆ।
ਹਾਂਜੀ, ਤੁਹਾਡੇ ਸਾਹਮਣੇ ਹੈ, ਪ੍ਰਾਪਰਟੀ ਦੀ ਜਿਹੜੀ ਹੈਗੀ 68 ਐਫ ਦੇ ਅਸੀਂ ਕੇਸ ਤਿਆਰ ਕਰਕੇ ਭੇਜ ਰਹੇ ਹਾਂ ਤੇ ਬਾਕੀ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਵੀ ਬੰਦਾ ਅਸੀਂ ਇੱਕ ਪੁਲਿਸ ਨੇ ਜਿਹੜੀ ਇਹ ਵੀ ਮੁਹਿੰਮ ਸਰਕਾਰ ਨੇ ਛੇੜੀ ਹੋਈ ਹੈਗੀ ਹੈ ਵੀ ਜਿਹੜੇ ਬੰਦੇ ਇਸ ਤਰ੍ਹਾਂ ਦੀ ਪ੍ਰਾਪਰਟੀਆਂ ਬਣਾ ਰਹੇ ਹੈ, ਉਹ ਕਾਫੀ ਜਿਹੜੀਆਂ ਹੈਗੀਆਂ ਨੇ ਡਿਮੋਲਿਸ਼ ਵੀ ਕੀਤੀਆਂ ਜਾ ਰਹੀਆਂ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।